ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਫਿਰ ਆਪਾਂ ਕਣਕ ਕਿਰਨ ਦੇ ਬਾਹਰ ਨਵਤੇਜ ਵੀਰ ਦੀ, ਇਹਨਾਂ ਦੇ ਕੇਰਨੇ ਦਸ ਬਾਰਾਂ ਕਿੱਲੇ ਅੱਜ। ਵੇਖੋ ਜਿੰਨੀ ਕਿਰਦੀ ਆ, ਤਿੰਨ ਚਾਰ ਕਿੱਲੇ ਹੁਣ ਤੱਕ ਕੇਰਤੇ ਆ। ਆ ਵੇਖੋ, ਹਲੇ ਵਗੀ ਪੈਲੀ ਨਹੀਂ ਆ, ਤਾਂ ਵੀ ਸਫਾਈ ਪੂਰੀ ਆਉਂਦੀ ਆ। ਆ ਵੇਖਿਓ, ਇਹ 'ਚ ਵੀ ਇਦਾਂ ਦੀ ਪੈਲੀ ਸੀ ਆ ਜਿਹੜੀ ਜਿਹ 'ਚ ਸਫਾਈ ਪੂਰੀ ਆਈ ਆ। ਫੇਰ ਲੱਗਣ ਲੱਗੇ ਆ ਆਪਾਂ, ਤੇ ਚਲੋ ਨਾਲੋਂ ਨਾਲ ਹੀ ਵੀਡੀਓ ਚੱਲਦੀਆਂ ਰਹਿਣਗੀਆਂ। ਨੌਂ ਫੁੱਟ, ਸਾਢੇ ਅੱਠ ਫੁੱਟ ਸੁਪਰ ਸੀਡਰ ਆ, ਨੌਂ ਫੁੱਟ ਜਗ੍ਹਾ ਖੜਦਾ ਪੂਰੀ। ਡਰਾਈਵਰ ਸਾਡਾ ਰੋਟੀ ਖਾਂਦਿਆ ਤੇ ਮੈਂ ਲਾਉਂਦਿਆਂ ਦੋ ਕੁ ਗੇੜੇ। ਚੈੱਕ ਕਰੋ ਤੁਸੀਂ। ਇੱਕ ਇੱਕ ਆਪਣੇ ਮਹਿੰਦਰੇ ਦਾ ਰੈਗੂਲੇਟਰ ਲੀਕ ਹੋ ਗਿਆ, ਉਹ ਹੁਣ ਆਪਾਂ ਖੋਲਣ ਲੱਗੇ ਆ। ਇਹ ਪਤਾ ਨਹੀਂ ਇਹਨੂੰ ਕੀ ਹੋ ਗਿਆ ਰਾਤ ਦਾ, ਤੇ ਚੁੱਕ ਕੇ ਵੱਜਾ ਜ਼ਿਆਦਾ ਏ ਤੇ ਇਹ ਹੋ ਗਿਆ ਲੀਕ। ਤੇ ਹੁਣ ਫੋਰਮੈਨ ਖੋਲਣ ਲੱਗਾ ਇਹਨੂੰ, ਤੇ ਮਸ਼ੀਨ ਵੀ ਖੜਨੀ ਆ, ਤੇ ਇਹ ਵੀ ਜ਼ਰੂਰੀ ਕੰਮ। ਤਵੇ ਵਗਣ ਵਾਲੇ ਸਾਡੇ, ਮਾ ਵੇਖੋ ਤਵੇ ਹਾਲੀ ਵਗਣ ਵਾਲੇ, ਕਣਕ ਬੀਜਣ ਵਾਲੀ ਪਈ ਆਪਣੀ, ਹਾਲੀ ਥੋੜੀ ਕਣਕ ਬੀਜੀ ਆ, ਬਾਰਾਂ ਇਹ ਵੀਹ ਕੁ ਕਿੱਲੇ ਕਣਕ ਬੀਜੀ ਹਾਲੀ ਸਾਰੀ, ਤੇ ਹਾਲੀ ਵੀਹ ਕੁ ਕਿੱਲੇ ਰਹਿੰਦੀ ਆ। ਕਿੱਦਾਂ ਫੋਰਮੈਨ? ਫੋਰਮੈਨ ਵੀ ਆਂਦਾ ਮੈਂ ਸਵੇਰੇ ਜਾਣਾ ਪਿੰਡ। ਉਹ ਅੱਜ ਹੀ ਆਂਦਾ ਹੀ, ਆਖਿਆ ਚੱਲ ਅੱਜ ਦੀ ਦਿਹਾੜੀ ਲਾ ਜਾ ਮਸ਼ੀਨ ਤੇ, ਸਵੇਰੇ ਚੱਲ ਜੀ। ਇਹਦੇ ਵਿਆਹ ਕੁੜੀ ਦਾ ਵਿਚਾਰੇ ਤੇ ਫੋਰਮੈਨ ਦਾ। ਚਲੋ ਬੜਾ ਧੰਨ ਜਿਗਰਾ ਜਿਹਨੇ ਇੰਨਾ ਚਿਰ ਲਾਤਾ। ਹੋਰ ਹੋਰ ਫੋਰਮੈਨ, ਨਵੀਂ ਤਾਜੀ ਕੁਝ? ਲੱਗੇ ਆ ਵੀਰ ਜੀ ਸਪਰੇਅ ਕਰਨ ਆਪਾਂ ਕਣਕ ਨੂੰ, ਲੱਗ ਪਏ ਬੰਦੇ। ਆ ਵੇਖੋ, ਬੀਜੀ ਕੱਲ, ਸਾਡਾ ਇਰਾਦਾ ਅੱਜ ਸਪਰੇਅ ਕਰ ਦਈਏ। ਇਹ ਵਿੱਚ ਟਰੈਕਟਰ ਖਿਲਾਰ ਲਿਆ ਪੈਲੀ ਜੀ, ਪਲਾਟ ਵੱਡੇ ਆ, ਨਾਲੀ ਛੋਟੀ ਆ ਥੋੜੀ ਜਿਹੀ। ਲਓ ਜੀ, ਇੱਕ ਪਾਸੇ ਸੁਪਰ ਸੀਡਰ ਚੱਲੀ ਜਾਂਦਾ, ਇੱਕ ਪਾਸੇ ਕੰਬਾਈਨ ਚੱਲੀ ਜਾਂਦੇ, ਦੋਵੇਂ ਕੰਮਾਂ ਇਹਨਾਂ ਦਾ ਲਈ ਪੂਰਾ ਜ਼ੋਰ ਆ। ਫੋਰਮੈਨ ਵੀ ਆਂਦਾ ਮੈਂ ਪਿੰਡ ਜਾਣਾ ਆ, ਮੈਂ ਨਾਲ ਉਹਦੇ ਵਢਾਉਣ ਡਿਆ। ਕੀ ਆਦਾ? ਝੋਨੇ ਵੀ ਹੁਣ ਪੂਰੇ ਪੱਕ ਗਏ ਸਤਾਰਾਂ ਅਠਾਰਾਂ, ਮਸ਼ੀਨਾਂ ਭੱਜੀਆਂ ਹੀ ਫਿਰਦੀਆਂ ਇਹਦੇ ਸਤਾਰਾਂ ਅਠਾਰਾਂ ਦੇ। ਚੱਲੀ ਜਾਂਦਾ ਬਾਬੇ ਦੀ ਕਿਰਪਾ ਨਾਲ ਵਧੀਆ ਕੰਮ ਆ। ਹੁਣ ਇਹ ਵੀ ਖਲੋਤਾ ਖਲੋਤਾ ਮਾਲ ਹੀ ਰਹਿ ਗਿਆ। ਜਿਹੜੀਆਂ ਚਾਰ ਵਾਲੀਆਂ ਪਛੇਤਰੀਆਂ ਨੀ ਸੋਲਾਂ ਬਾਨਵੇਂ, ਉਹ ਵੱਢਣ ਦੇ ਹੁਣ। ਇਹ ਵੀ ਮਸ਼ੀਨਾਂ ਭੱਜੀਆਂ ਹੀ ਫਿਰਦੀਆਂ। ਦੂਜੀ ਮਸ਼ੀਨ ਵੀ ਗਈ ਲਾਲ ਜੀ ਆੜਤੀ ਤੇ ਦੂਰੀ ਗਈ ਉਹ ਵੀ, ਉਹਨੇ ਅੱਜ ਵੀਹ ਕੁ ਕਿੱਲੇ ਥਾਂ ਵੱਢਣਾ ਖਲੋਤਾ ਖਲੋਤਾ ਹੀ, ਤੇ ਆ ਵੀ ਅੱਜ ਖਲੋਤਾ ਹੀ ਵੱਢਣ ਦੇ ਆ। ਫੋਰਮੈਨ ਚੱਲਿਆ ਸੀ ਤੇ ਖਿਲਾਰਤੀ ਅੱਜ ਮਸ਼ੀਨ, ਅਸੀਂ ਕਿਹਾ ਨਹੀਂ ਚਲਾਉਣੀ। ਕਈ ਵੀਰਾਂ ਦੇ ਬਾਅਦ ਛੁੱਟੀਆਂ ਆ ਗਈਆਂ, ਜ਼ਰੂਰੀ ਵੱਢਣਾ ਸਾਡਾ ਵੱਢ ਦੋ। ਸਾਡਾ ਤਾਂ ਇਰਾਦਾ ਪਈ ਵੀ ਮਸ਼ੀਨ ਆ ਡੱਕ ਦਈਏ, ਇੱਕ ਇੱਕ ਹੀ ਚਲਾਈ ਜਾਂਦੇ ਆ, ਬਥੇਰਾ ਥਾਂ ਵੱਢ ਗਏ ਆ। ਓ ਵੀਰਾ, ਸੁੱਚ ਕੱਟ ਦੇ, ਓ ਕੱਟ ਦੇ।
ਉਹ ਭਰਾਵਾ, ਸੁੱਚ ਕੱਟਦੇ ਯਾਰ, ਤਾਰਾਂ ਬੜੀਆਂ ਨੀਵੀਆਂ। ਉਦਣ ਮੈਂ ਨਾ ਕਿਸੇ ਵੀਰਾਂ ਦਾ ਮੈਨੂੰ ਸੁੱਚ ਕੱਟਤਾ ਮੈਂ, ਤੇ ਮੈਂ ਨਿਗਾਹਤੀ ਮਸ਼ੀਨ, ਤਿੰਨੇ ਤਾਰਾਂ ਜੁੜ ਗਈਆਂ, ਪਟਾਕੇ ਪੈਣ ਥੱਲੇ ਕੱਢਣ ਲੱਗਾ ਸੀ ਤੇ ਮੈਨੂੰ ਬੱਤੀ ਪਈ ਬਹੁਤ ਹੀ ਹੱਥ ਨਾਲ ਤਾਰਾਂ ਤਾਂ ਮੈਂ ਚੁੱਕੀਆਂ, ਮੈਨੂੰ ਹਿਲਾ ਕੇ ਰੱਖਤਾ। ਮੈਂ ਦਸ ਦਿਨ ਘੱਟੋ ਘੱਟ ਮੈਨੂੰ ਬਹੁਤੀ ਵੀਕਨੈਸ ਰਹੀ ਆ। ਤੇ ਆਪਾਂ ਕਿਸੇ ਦੇ ਮਗਰ ਨਾ ਲੱਗੀਏ। ਫੋਰਮੈਨ ਸਾਡੇ ਨੇ ਵੇਲੋ ਮਸ਼ੀਨ ਬੈਕ ਕਰ ਲਈ ਆ, ਵੇਖੋ ਤਾਰਾਂ ਤੋਂ। ਉਹ ਭਰਾ, ਤਾਰਾਂ ਚੁੱਕ ਜੀ। ਨਾਲ ਦੇ ਵੀ ਕਣਕ ਬੀਜਣ ਦੇ, ਉਹਨਾਂ ਵੀ ਪੰਜ ਛੇ ਟਰੈਕਟਰ ਲਾਏ ਆ। ਇੱਕ ਆ ਚੱਲਣ ਦਿਆ ਜੀ, ਇੱਕ ਆ ਖਲੋਤਾ ਹੈ ਬਵੰਜਾ ਦਾ, ਇੱਕ ਆ ਤੇ ਇੱਕ ਆਹ ਸੁਪਰ ਸੀਡਰ ਤੇ ਜੀ। ਇੰਨੇ ਟਰੈਕਟਰ ਲਾਏ ਆ ਬੰਦੇ ਸਾਡਿਆਂ ਨੇ। ਇਹਨਾਂ ਨੂੰ ਇੱਕ ਟਰੈਕਟਰ ਨਾਲ ਟਿਕਾ ਨਹੀਂ ਹੈਗਾ। ਜਿੱਦਾਂ ਇਹਨਾਂ ਬਾਜ ਨਾ ਕਿਤੇ ਨੇ ਉੱਡ ਜਾਣਾ ਹੁੰਦਾ ਵਾ ਜਾਂ ਤਾਂ ਇੱਕੋ ਦਿਨ 'ਚ ਹੀ ਅਸੀਂ ਵਿਹਲੇ ਹੋ ਜਾਈਏ। ਟਰੈਕਟਰ ਪੰਜ ਛੇ ਲਾ ਗਏ। ਟਰੈਕਟਰ ਹੋਰ ਲਿਆਵਾਂ ਥੋੜੇ ਜੇ? ਹੈ ਵੀਰ? ਵੀਰੇ, ਟਰੈਕਟਰ ਹੋਰ ਲਿਆਵਾਂ? ਦੱਸ। ਓ ਟਰੈਕਟਰ ਵੀਰ ਹੋਰ ਕਿੰਨੇ ਕੁ ਲਿਆਵਾਂ?
ਠੀਕ ਨਾ ਹੋ ਨਾਲ। ਲੈ ਆਓ ਵੀਰ ਜੀ, ਆਵੇ ਵਗਣ ਵਾਲਾ ਥਾਂ ਲਿਆਓ ਤੁਸੀਂ, ਮੈਂ ਨਾ ਕੋਈ ਲਿਆਓ।
ਮੈਂ ਨਾ ਵੇਖ ਸੀ ਟਰੈਕਟਰ ਜਿੱਦਾਂ ਮੇਲਾ ਲਾਉਣਾ ਹੁੰਦਾ, ਉਹ ਵੇਖ।
ਨਾਲੇ ਲਿਆਓ ਟਰੈਕਟਰ, ਲਿਆ ਕੇ ਦਿਓ ਮੈਨੂੰ।
ਤੇ ਆਓ ਜਿਹੜੇ ਖਲੋਤੇ ਉਹ ਤੇ ਚਲਾਓ।
ਇਹ ਡਰਾਈਵਰ ਨਹੀਂ ਮੇਰੇ ਕੋਲ ਵੀਰ, ਕਿੱਥੇ ਕਰ ਲਾਂਗੇ ਡਰਾਈਵਰ?
ਆ ਤਾਂ ਫੇਰ ਆ ਵੀਡੀਓ 'ਚ ਕਹਿ ਵੀ ਡਰਾਈਵਰ ਜੇ ਕੋਈ ਵੀਰ ਹੈਗਾ ਤੇ ਆ ਜਾਓ,
ਤੇ ਵੀਰ ਜੀ, ਤੁਸੀਂ ਕੈਮਰਾ ਛੱਡ ਕੇ ਤੁਸੀਂ ਨਾਲ ਲੱਗੋ।
ਫੁੱਲ ਦਿਹਾੜੀ ਵੀ ਦਊਗਾ ਵੀਰ। ਜਿਹੜਾ ਵੀ ਕੋਈ ਵੀਰ ਹੈਗਾ ਨਾ ਡਰਾਈਵਰ, ਹਜ਼ਾਰ ਰੁਪਈਆ ਇੱਕ ਦਿਨ ਦੀ ਦਿਹਾੜੀ ਦਊਗਾ ਇਹ।
ਤੁਸੀਂ ਫੋਨ ਛੱਡੋ ਸਾਡੇ ਨਾਲ, ਤੁਸੀਂ ਵੀ ਇੱਕ ਅੱਧਾ ਕਿੱਲਾ ਕਰਾਓ।
ਨਹੀਂ ਨਹੀਂ, ਕਰਾਉਂਦੇ ਆ ਦਾ ਡਰਾਈਵਰ ਆਜੂ ਸਵੇਰੇ ਤੇਰੇ ਨਾਲ ਵੀਡੀਓ ਵੇਖ ਕੇ। ਹਜ਼ਾਰ ਰੁਪਈਆ ਦਿਹਾੜੀ ਕਹਿਤੀ ਆਪਾਂ ਵੀ ਜਿਹੜਾ ਵੀ ਵਿਹਲਾ ਵੀਰ ਹੋਊ ਤਾਂ ਸਵੇਰੇ ਆ ਜੇ।
ਚੱਲ ਠੀਕ ਹੈ ਮਹਾਰਾਜ। ਪੰਦਰਾਂ ਸੌ ਸੁਪਰ ਸੀਡਰ ਦੀ ਢਾਈ।
ਪੰਦਰਾਂ ਸੌ ਆਂਦਾ ਦੇ ਦਾਂਗੇ ਦਿਹਾੜੀ, ਆਂਦਾ ਪੰਦਰਾਂ ਸੌ ਦੇ ਦਾਂਗੇ ਦਿਹਾੜੀ। ਚਲੋ ਪੰਦਰਾਂ ਸੌ ਠੀਕ ਹੈ।
ਕਿੱਲੇ ਦਾ ਦੇਵਾਂਗੇ ਤੁਹਾਨੂੰ।
ਆ ਪਾਉਂਦੇ ਬੀ ਸਟਾਰ ਜ਼ੀਰੋ ਪੰਜ, ਇਹ ਐਰਕਾ ਹੀ ਆਇਆ, ਐਰਕੀ ਆਇਆ ਨਾ ਵੀ ਇਹ ਬਹੁਤ ਵਧੀਆ। ਇਹਨੂੰ ਇਹ ਵੀ ਦਵਾਈ ਲੱਗੀ ਵਿੱਚੋਂ ਹੀ ਆਉਂਦੀ, ਇਹ ਸੁੱਖ ਹੈਗਾ, ਹੋਰ ਦਾ ਪਤਾ ਨਹੀਂ ਜੇ। ਤੇ ਆਹ ਕਿਹੜਾ ਸਟਾਰ ਬਹੱਤਰ, ਇਹਨੂੰ ਵੀ ਲੱਗੀ ਆਈ ਨਾ, ਇਹਨੂੰ ਵੀ ਦਵਾਈ ਲੱਗੀ ਆਈ ਸਟਾਰ ਬਹੱਤਰ ਜੇ ਵੀ। ਵੀ ਬਹੁਤ ਵਧੀਆ ਇਹ ਦੋਵੇਂ ਹੀ। ਇਹ ਸਟਾਰ ਜ਼ੀਰੋ ਪੰਜ ਆ, ਇਹ ਸਟਾਰ ਬਹੱਤਰ ਆ। ਇੱਧਰ ਦੇਖੋ, ਇੱਕ ਡਰਿਲ ਚੱਲਣ ਦੀ, ਇੱਕ ਸੁਪਰ ਸੀਡਰ ਚੱਲਣ ਦੇ ਆ ਜੇ। ਆਹ ਟਰੈਕਟਰ ਦਾ ਕੀ ਕਰਨ ਦੇ ਜੇ ਹੈ? ਇਹ ਮਸ਼ਹੂਰੀ ਲਈ ਇੱਕ ਨਾ ਇਹ ਸੁਹਾਗਾ ਫੇਰਨਦੇ ਆ ਤੇ ਇੱਕ ਨਾ ਇਹ ਆ ਸਕੰਜਾ ਜਿਹਾ ਪਾਇਆ ਮੇਰੇ ਹਿਸਾਬ ਨਾਲ ਹਨਾ, ਵੀ ਘਰੋਂ ਲੈ ਕੇ ਆਉਂਦੇ ਆ। ਉਹ ਫਿਰ ਸਾਡਾ ਮਹਿੰਦਰਾ ਵੀ ਆਏ ਨਾ ਸੀ।
ਬੰਦੇ ਸਾਡੇ ਕਰਨ ਲੱਗੇ ਪਾਰਟੀ, ਬੰਬੀ ਤੇ ਹੀ ਚੱਲਣ ਦਿਆ ਕੰਮ। ਆਏ ਓਏ, ਆ ਕੀ ਆ ਓਏ? ਇੱਥੇ ਤੇ ਅਸਲਾ ਦੀ ਆ। ਅੱਛਾ, ਇੱਥੇ ਜੁਗਾੜ ਆ ਸਾਰਾ। ਬੰਦ ਹੀ ਰਹਿਣ ਤੇ ਆ ਭਰਾਵਾ। ਚਲੋ ਆਓ ਯਾਰ, ਕਰੋ ਇਹਨੂੰ, ਲਾਓ ਹੱਥ। ਆਇਓ ਆਇਓ। ਸੁਪਰ ਸੀਡਰ ਆਪਣਾ ਆ ਚੱਲਣ ਦਿਆ ਤੇ ਰੋਡ ਦੇ ਉੱਤੇ ਚੱਲਣ ਦਿਆ ਏ। ਉਹ ਪਰੇ ਕਰ ਗਈ ਸਾਰੀ ਆ ਵਾ ਰਾਜ ਵਾਲੀ ਥੋੜੀ ਜਿਹੀ ਕਰਨ ਦੇ ਆ। ਬਸ ਇਹ ਕਰਕੇ ਤੇ ਬਾਅਦ 'ਚ ਫਿਰ ਸਭ ਕਿਰਨ ਲੱਗੇ ਰਾਤ ਇਹਨਾਂ ਕਿਰਨੀ ਚੱਲਣ ਦੀਆਂ ਆਪਣੀਆਂ ਬਾਬੇ ਦੀ ਕਿਰਪਾ ਨਾਲ ਦੋਵੇਂ ਰਾਣੀਆਂ ਇਕੱਠੀਆਂ ਹੋ ਗਈਆਂ ਫਿਰ ਅੱਜ। ਕੱਲ ਛੁੱਟੀ ਆਉਣ ਕਰਕੇ ਅੱਜ ਖਿੱਚ ਬੜੀ ਪੈ ਗਈ ਆ। ਪਰਸੋਂ ਛੁੱਟੀ ਸੱਚ, ਕੱਲ ਦੀ ਦਿਹਾੜੀ ਮੰਡੀ ਝੋਨਾ ਵਿਕਣਾ ਤੇ ਇਹਦੇ ਕਰਕੇ ਖਿੱਚ ਬੜੀ ਆ ਗਈ। ਤੇ ਹਰ ਇੱਕ ਵੀਰ ਦਾ ਹੁਣ ਕਾਕੜੀ ਆਈਆਂ ਮਸ਼ੀਨਾਂ ਮੋਲਕ ਵੀਰ ਦੇ ਦੋਵੇਂ ਤੇ ਵੱਢਣ ਦੀਆਂ। ਨਾਲ ਆਪਣਾ ਟਰਾਲਾ ਵੀ ਆਪਣਾ ਆਇਆ, ਨਾਲ ਟਰਾਲਾ ਵੀ ਆਪਣੇ ਵਾਲਾ ਨਾਲ ਆਇਆ। ਦੋਵੇਂ ਵੱਢਣ ਦੀਆਂ ਬਾਬੇ ਦੀ ਕਿਰਪਾ ਨਾਲ।